ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਹੋ, ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ ਮਲੋਟ ਟਰੈਕਟਰ ਮੰਡੀ ਦੀ ਆ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੀਜ਼ਨ ਨੇੜੇ ਆ ਚੁੱਕਿਆ, ਕਿਹੜੇ ਟਰੈਕਟਰ ਦੀ ਕੀ ਡਿਮਾਂਡ ਆ, ਬਹੁਤ ਜ਼ਿਆਦਾ ਟਰੈਕਟਰ ਆਉਣੇ ਸ਼ੁਰੂ ਹੋ ਚੁੱਕੇ ਆ ਮੰਡੀਆਂ ਤੇ। ਤੇ ਕਰਦੇ ਹਾਂ ਅੱਜ ਦੇ ਰੇਟ ਸ਼ੁਰੂ। ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਵਿਖਾ ਰਹੇ ਹਾਂ ਛੱਤੀ ਵੀਹ, ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਰੈਕਟਰ ਦਾ ਠੀਕ ਠਾਕ ਆ। ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਸੀਟ ਦੇ ਟਾਇਰਾਂ 'ਚ, ਬੈਕ ਸਾਈਡ ਦੇ ਟਾਇਰ ਜਿਹੜੇ ਤੀਹ ਪੈਂਤੀ ਪੈਸੇ ਕਹਿ ਸਕਦੇ ਆ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ ਜੀ। ਛੱਤੀ ਵੀਹ ਦਾ ਇੱਕ ਪਝੱਤਰ। ਇਹ ਪੰਜਾਬ ਨੰਬਰ ਹੈ ਜੀ, ਪੰਜਾਬ ਨੰਬਰ ਟਰੈਕਟਰ ਮੈਂ ਪੰਜਾਬ ਹੀ ਹੈ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ। ਅੱਛਾ ਅੱਛਾ ਅੱਛਾ, ਬਜ਼ੁਰਗ ਦਾ ਹੀ। ਅੱਛਾ ਅੱਛਾ, ਠੀਕ ਹੈ। ਕਿਹੜਾ ਉਹ ਨਹੀਂ ਪਾਇਆ, ਜੋ ਪਾ ਦਿੰਨੇ, ਕੋਈ ਗੱਲ ਨਹੀਂ। ਅੱਛਾ, ਉਸ ਦੇ ਨਾਲ ਟਰੈਕਟਰ ਆ ਗਿਆ ਜੀ ਮੈਸੀ ਦੋ ਸੌ ਪੰਤਾਲੀ, ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਤੇਰਾਂ ਦੇ ਜੀ, ਪੋਲੋ ਕੰਪਨੀ ਦੇ ਆ, ਪੱਕੇ ਟਾਇਰ ਆ, ਕੋਈ ਦੇਸੀ ਨਹੀਂ ਗੇ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਟਰੈਕਟਰ ਦਾ, ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਵਧੀਆ ਪਈ ਹੈ, ਪਝੱਤਰ ਤੋਂ ਅੱਸੀ ਪੈਸੇ। ਤੇ ਮਾਡਲ ਕਿਹੜਾ ਜੀ ਇਹ?
ਸਤਾਨਵੇਂ।
ਸਤਾਨਵੇਂ ਮਾਡਲ ਹੈ। ਕੀ ਡਿਮਾਂਡ ਹੈ ਜੀ?
ਇੱਕ ਅਠਾਹਠ।
ਇੱਕ ਅਠਾਹਠ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਸੌ ਤੀਹ।
ਚੁਰਾਨਵੇਂ ਛੇ ਸੌ ਤੀਹ
ਅਠੱਤੀ ਛੇ ਸੌ ਅਠੱਤੀ ਛੇ ਸੌ ਤਰੇਹਠ।
ਅਠੱਤੀ ਛੇ ਸੌ ਇਕੱਤੀ ਛੇ ਸੌ ਅਠੱਤੀ ਛੇ ਸੌ ਤਰੇਹਠ, ਠੀਕ ਹੈ ਜੀ, ਅਠੱਤੀ ਛੇ ਸੌ ਤਰੇਹਠ ਆ ਜੀ।
ਅਠੱਤੀ ਅਠੱਤੀ ਛੇ ਸੌ ਤਰੇਹਠ।
ਤੇ ਪੰਜਾਬ ਨੰਬਰ ਟਰੈਕਟਰ ਆ ਪੀ ਬੀ ਜ਼ੀਰੋ ਤਿੰਨ। ਪਿੰਡ ਕਿਹੜਾ ਜੀ?
ਹੈ ਨਾ?
ਆ ਮੇਨਾ ਖੇੜਾ ਜੀ, ਸਹਿਣਾ ਖੇੜਾ।
ਸਹਿਣਾ ਸਹਿਣਾ।
ਇਹ ਕਿਹੜੇ ਏਰੀਏ 'ਚ ਹੈ ਜੀ?
ਲੰਬੀ।
ਲੰਬੀ ਦੇ ਨਾਲ। ਲਓ ਜੀ, ਸਹਿਣਾ ਖੇੜਾ। ਜੇ ਕਿਸੇ ਵੀ ਬਾਈ ਨੂੰ ਇਹ ਟਰੈਕਟਰ ਪਸੰਦ ਆਵੇ ਤਾਂ ਮਾਲਕ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਏਸ। ਇਹਨਾਂ ਟਰੈਕਟਰਾਂ ਦੇ ਜੋ ਰੇਟ ਆ ਬਹੁਤ ਜਾਇਜ਼ ਜਿਹੇ ਹੁੰਦੇ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਵੀ ਕੰਡੀਸ਼ਨ ਬਿਲਕੁਲ ਓਕੇ ਜੀ, ਚੌਦਾਂ ਦੇ ਟਾਇਰਾਂ 'ਚ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਰੁਪਈਆ ਪੂਰੀ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਸੱਤ ਸੌ ਚਾਲੀ ਸੋਨਾਲੀਕਾ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ। ਮਾਡਲ ਦੋ ਹਜ਼ਾਰ ਦੋ, ਇੱਕ ਪਚਾਸੀ ਡਿਮਾਂਡ, ਛੇ ਚਾਰੀ ਟਰੈਕਟਰ ਆ, ਡਬਲ ਕਲੱਚ ਆ ਜੀ। ਉਹਦੇ ਨਾਲ ਆ ਗਿਆ ਜੀ ਫਾਰਮ ਹਰਿਆਣਾ, ਛਿਆਨਵੇਂ ਮਾਡਲ ਟਰੈਕਟਰ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਉਹਦੇ ਨਾਲ ਆ ਗਿਆ ਚਾਰ ਸੌ ਪਝੱਤਰ ਮਹਿੰਦਰਾ, ਟਾਇਰ ਆਪਾਂ ਪਚਵੰਜਾ ਸੱਠ ਪੈਸੇ ਬੈਕ ਸਾਈਡ ਤੇ ਕਹਿ ਸਕਦੇ ਹਾਂ। ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ। ਨੰਬਰ ਸ਼ਾਇਦ ਹਰਿਆਣਾ ਜਾਂ ਰਾਜਸਥਾਨ ਹੋਵੇਗਾ ਜੀ ਇਹ।
ਟਰੈਕਟਰ ਇਹ ਪੰਜਾਬ ਨੰਬਰ ਨਹੀਂ। ਉਹਦੇ ਨਾਲ ਆ ਗਿਆ ਮਾਡਲ ਇਹ ਪਚਾਨਵੇਂ, ਇੱਕ ਚਾਲੀ ਡਿਮਾਂਡ ਆ ਜੀ। ਉਹਦੇ ਨਾਲ ਆ ਗਈ ਮੈਸੀ ਫਰਗੂਸਨ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਡਬਲ ਕਲੱਚ ਟਰੈਕਟਰ ਆ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਐਮ ਆਰ ਐਫ ਦੇ ਟਾਇਰ ਆ, ਬੈਕ ਸਾਈਡ ਦੇ ਚੌਦਾਂ ਦੇ ਟਾਇਰਾਂ 'ਚ, ਪਚਵੰਜਾ ਸੱਠ ਪੈਸੇ ਆਪਾਂ ਟਾਇਰਾਂ ਦੀ ਕੰਡੀਸ਼ਨ ਕਹਿ ਸਕਦੇ ਹਾਂ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ। ਲਓ ਜੀ, ਉਸ ਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਤੀਹ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। ਦੋ ਹਜ਼ਾਰ ਚਾਰ ਮਾਡਲ ਆ, ਇੱਕ ਪਝੱਤਰ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਪਾਵਰ ਸਟੀਅਰਿੰਗ ਟਰੈਕਟਰ ਆ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਆ ਜੀ। ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਜੀ ਪੈਂਤੀ ਗਿਆਰਾਂ, ਤਿਰਾਨਵੇਂ ਮਾਡਲ ਟਰੈਕਟਰ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਫਰੰਟ ਦੇ ਟਾਇਰ ਜੋ ਕਾਸੇ ਪਏ ਹੋਏ, ਰੰਗ ਰੋਗਨ ਜੋ ਵੀ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਜੀ।
ਇਹਨਾਂ ਨੂੰ ਪੁੱਛ ਵੀ ਕਿੰਨੇ ਦਾ ਲੈਂਦੇ ਆ ਇਹ।
ਉਸ ਦੇ ਨਾਲ ਆ ਗਈ ਉੱਨੀ ਮਾਡਲ ਆਇਸ਼ਰ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਡੈਕ ਤੋਂ ਬਿਨਾਂ, ਟਾਇਰ ਜੋ ਇਸਦੇ ਘਾਸੇ ਪਏ ਹੋਏ ਜੀ। ਤੇ ਨਾਲ ਇਹ ਲਾਈਨ 'ਚ ਵੀ ਟਰੈਕਟਰ ਖੜੇ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਮਾਡਲ ਤਿਰਾਨਵੇਂ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਬਿਲਕੁਲ ਨਵੇਂ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ। ਮਾਡਲ ਇਹ ਟਰੈਕਟਰ ਦੋ ਹਜ਼ਾਰ ਤੇਰਾਂ, ਚਾਰ ਲੱਖ ਤੇ ਵੀਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਦੋ ਸੌ ਪੈਂਹਠ ਇੱਕ ਮਾਡਲ, ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਚਾਰੇ ਬਿਲਕੁਲ ਨਵੇਂ ਆ ਜੀ। ਉਹਦੇ ਨਾਲ ਆ ਗਿਆ ਜੀ ਇੰਡੋ ਫਾਰਮ ਤੀਹ ਪੈਂਤੀ, ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਇਸ ਦੇ ਨਾਲ ਆ ਗਿਆ ਸੋਨਾਲੀਕਾ ਡੀ I ਬਿਆਲੀ ਆਰ ਐਕਸ, ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ। ਟਾਇਰ ਇਸਦੇ ਵੀ ਬਿਲਕੁਲ ਚਾਰੇ ਨਵੇਂ ਆ ਜੀ, ਰੰਗ ਰੋਗਨ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਚਾਰ ਮਾਡਲ ਆ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਰੰਗ ਰੋਗਨ ਦਾ ਟਰੈਕਟਰ ਇਹ ਵੀ ਬਿਲਕੁਲ ਸਾਫ਼ ਆ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ।
ਇਹਦੇ ਨਾਲ ਇੱਕ ਇੰਡੋ ਫਾਰਮ ਇਸ ਸਾਈਡ ਤੇ ਆ ਗਿਆ ਜੀ, ਦੋ ਹਜ਼ਾਰ ਸੋਲਾਂ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਇਸ ਟਰੈਕਟਰ ਦੇ, ਕਿਉਂਕਿ ਇਹਨਾਂ ਟਰੈਕਟਰਾਂ ਦੀ ਜੋ ਇੰਡੋ ਫਾਰਮ ਤੇ ਏਸ ਸਸਤੇ ਮਿਲ ਜਾਂਦੇ ਜੀ ਥੋੜ੍ਹੇ ਜਿਹੇ। ਉਹਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ, ਪੰਜਾਬ ਨੰਬਰ ਆ ਜੀ ਟਰੈਕਟਰ। ਰੰਗ ਰੋਗਨ ਤੁਸੀਂ ਵੇਖ ਸਕਦੇ ਹੋ ਜੋ ਵੀ ਇੱਦਾਂ ਹੈ। ਟਾਇਰ ਫਰੰਟ ਦੇ ਨਵੇਂ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਉਸ ਦੇ ਨਾਲ ਆ ਗਿਆ ਜੀ ਬਾਨਵੇਂ ਮਾਡਲ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਆ ਜੀ, ਛੱਤੀ ਸੌ ਫੋਰਡ ਦੀ। ਫਰੰਟ ਦੇ ਟਾਇਰ ਨਵੇਂ, ਬੈਕ ਸਾਈਡ ਦੇ ਘੱਸ ਪਏ ਹੋਏ। ਉਹਦੇ ਨਾਲ ਆ ਗਿਆ ਜੀ ਪ੍ਰੀਤ ਪੈਂਤੀ ਉਣੰਜਾ, ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਇਸਦਾ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ, ਬੈਕ ਸਾਈਡ ਦੇ ਟਾਇਰ ਐਮ ਆਰ ਐਫ ਦੇ ਤੇ ਬਾਰਾਂ ਦੇ ਟਾਇਰ ਆ ਪਏ। ਦੋ ਹਜ਼ਾਰ ਗਿਆਰਾਂ ਮਾਡਲ, ਦੋ ਲੱਖ ਤੇ ਤੀਹ ਹਜ਼ਾਰ ਰੁਪਈਏ ਡਿਮਾਂਡ। ਉਹਦੇ ਨਾਲ ਆ ਗਈ ਆਇਸ਼ਰ, ਰੰਗ ਰੋਗਨ ਟਰੈਕਟਰ ਦਾ ਜੋ ਵੀ ਹੈ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਦੋ ਹਜ਼ਾਰ ਸੱਤ ਮਾਡਲ ਹੈ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਿਆ ਉੱਨੀ ਸੌ ਚੁਰਾਨਵੇਂ ਮਾਡਲ ਹੈ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਜੀ ਆਇਸ਼ਰ ਦਾ। ਉਹਦੇ ਨਾਲ ਆ ਗਿਆ ਜੀ ਸੱਤ ਸੌ ਚੌਵੀ ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ। ਬੈਕ ਸਾਈਡ ਦੇ ਟਾਇਰ ਘੱਸ ਪਏ, ਫਰੰਟ ਦੇ ਸਾਫ਼ ਆ ਜੀ। ਉਹਦੇ ਨਾਲ ਆਇਸ਼ਰ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਪੰਜਾਬ ਨੰਬਰ ਆ, ਪੀ ਬੀ ਤੀਹ ਸ਼੍ਰੀ ਮੁਕਤਸਰ ਸਾਹਿਬ ਦਾ ਨੰਬਰ ਹੈ ਜੀ।
ਕਿਹੜਾ ਚੈਨਲ ਪਾਉਣੀ
Brar Bai ਤੇ ਬਰਾੜ ਟੈਕਨੀਕਲ ਦੋਵੇਂ ਚੈਨਲ। ਉਸ ਦੇ ਨਾਲ ਸੱਠ ਫਾਰਮ ਆ ਗਈ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਕਿਹੜੇ ਕਿਹੜੇ ਟਰੈਕਟਰ ਬਾਈ ਤੇਰੇ?
ਹੈ? ਦੋ ਆ ਜੀ,
ਦੋ ਆਪਣਾ
ਤੇ ਦੋ ਇੱਧਰ ਖੜੇ ਆ, ਇੱਕ ਡੀ I
ਠੀਕ ਹੈ, ਆਪਣੇ ਸੀਗੇ ਇੱਕ ਤਾਂ ਆਇਆ ਮਗਰ
ਸੱਤ ਮਾਡਲ ਤੇ ਇੱਕ, ਨਹੀਂ ਨਹੀਂ ਜੀ, ਆਇਸ਼ਰ ਸੱਤ ਮਾਡਲ ਤੇ ਇੱਕ ਚੁਰਾਨਵੇਂ ਮਾਡਲ।
ਪ੍ਰੀਤ ਆਇਸ਼ਰ ਸੱਤ ਮਾਡਲ ਆਇਆ ਸੀ, ਇੱਕ ਚੁਰਾਨਵੇਂ ਮਾਡਲ ਆਇਆ ਸੀਗਾ।
ਹਾਂਜੀ, ਇੱਕ ਅੱਗੇ ਅੱਠ ਮਾਡਲ ਖੜਾ ਜੀ।
ਅੱਛਾ, ਆਇਸ਼ਰ ਹੀ ਆ ਜੀ,
ਹਾਂਜੀ, ਤੇ ਇੱਕ ਦੋ ਸੌ ਪੈਂਹਠ ਡੀ I S
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਦੱਸੋ ਜੀ।
ਬਾਹਠ ਅੱਠ ਸੌ ਇੱਕ ਸੱਤਰ ਇੱਕ ਸੌ ਸੱਤਰ ਇੱਕ ਸੌ ਨੌ।
ਬਾਹਠ ਅੱਠ ਸੌ ਇੱਕ ਸੱਤਰ ਇੱਕ ਸੌ ਨੌ। ਲਓ ਬਾਈ ਜੀ, ਜਿਹੜੇ ਦੋ ਆਇਸ਼ਰ ਮਗਰ ਵਿਖਾਏ ਆ, ਅੱਗੇ ਇੱਕ ਆਇਸ਼ਰ ਹੋਰ ਆਊਗਾ ਆ ਨਾਲ ਹੀ ਆ ਗਿਆ ਜਿਹੜਾ ਜੀ ਫਾਰਮ ਟਰੈਕ ਦੇ।
ਹਾਂਜੀ, ਨਾਲ ਅੱਠ ਮਾਡਲ ਖੜਾ ਹੈਗਾ ਜੀ, ਇੱਕ ਦੋ ਸੌ ਪੈਂਹਠ ਡੀ I ਖੜਾ ਹੈ, ਆਰ ਜੇ ਨੰਬਰ, ਆਰ ਜੇ ਨੰਬਰ ਹੈ।
ਠੀਕ ਹੈ ਜੀ, ਠੀਕ ਆ, ਉਹਦੇ ਨਾਲ। ਠੀਕ ਹੈ ਜੀ। ਲਓ ਜੀ ਬਾਈ, ਨਾਮ ਕੀ ਹੈ ਤੁਹਾਡਾ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਬਾਈ ਦਾ ਨਾਮ, ਲੋਕਲ ਮਲੋਟ ਤੋਂ ਹੀ?
ਹਾਂ, ਮਲੋਟ ਤੋਂ ਹੀ ਹੈ, ਇੱਥੋਂ ਹੀ, ਇੱਥੇ ਮਿਲਾਂਗੇ ਜਦੋਂ ਮਰਜ਼ੀ, ਕਿਤੇ ਵੀ ਫੋਨ ਕਰ ਲੈਣ।
ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਹੋਵੇ ਟਰੈਕਟਰ ਕੋਈ।
ਹਾਂ, ਬਠਿੰਡਾ ਚੌਂਕ 'ਚ ਆਪਣੀ ਦੁਕਾਨ ਹੈ।
ਠੀਕ ਹੈ, ਬਠਿੰਡਾ ਚੌਂਕ 'ਚ ਬਾਈ ਦੀ ਦੁਕਾਨ ਆ ਜੀ। ਤੇ ਆਹ ਫਾਰਮ ਤੁਹਾਨੂੰ ਦੱਸਤਾ, ਦੋ ਹਜ਼ਾਰ ਤਿੰਨ ਮਾਡਲ, ਦੋ ਤੀਹ ਆ। ਇਸ ਆਇਸ਼ਰ ਦਾ ਨੰਬਰ ਜੋ ਬੋਲਿਆ ਬਾਈ ਜੀ ਦਾ, ਇਹ ਦੋ ਹਜ਼ਾਰ ਅੱਠ ਮਾਡਲ ਹੈ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਇਸਦਾ ਕੰਡੀਸ਼ਨ ਸਾਫ਼ ਆ ਜੀ।
ਤੇਰਾਂ ਮਾਡਲ ਵੀ ਆਪਣੇ ਕੋਲੇ ਰੱਖਿਆ।
ਅੱਛਾ, ਤੇਰਾਂ ਮਾਡਲ ਆਈਸ਼ਰ ਹੀ ਉਹ ਵੀ। ਠੀਕ ਹੈ ਜੀ। ਆ ਵੀ ਮਹਿੰਦਰਾ ਤੁਹਾਡਾ ਆ ਗਿਆ ਜੀ?
ਹਾਂਜੀ।
ਆ ਵੀ ਤੁਹਾਡਾ ਆ ਗਿਆ ਮਹਿੰਦਰਾ?
ਨਹੀਂ, ਉਹ ਪਰਲਾ ਆਪਣਾ ਜੀ।
ਉਹ ਪਰਲਾ ਇਸ ਤੋਂ ਅਗਲਾ। ਠੀਕ ਹੈ ਜੀ। ਮਹਿੰਦਰਾ ਦੋ ਸੌ ਪਝੱਤਰ ਆ ਗਿਆ ਜੀ, ਭੂਮੀ ਪੁੱਤਰ। ਇਹ ਵੀ ਹਰਿਆਣਾ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਦੋ ਮਾਡਲ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਅਠਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ। ਰਾਜਸਥਾਨ ਨੰਬਰ ਆ। ਇਹ ਜੋ ਬਾਈ ਦਾ ਆਪਾਂ ਨੰਬਰ ਬੋਲਿਆ ਸੀਗਾ ਮਲੋਟ ਵਾਲੇ ਡੀਲਰ ਦਾ, ਇਹ ਟਰੈਕਟਰ ਉਹਨਾਂ ਦਾ ਜੀ। ਉਸ ਦੇ ਨਾਲ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਇਹ ਵੀ ਰਾਜਸਥਾਨ ਆ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਫਰੰਟ ਦੀ ਬਿਲਕੁਲ ਸਾਫ਼ ਹੈ, ਬੈਕ ਸਾਈਡ ਦੇ ਟਾਇਰ ਜੋ ਤੀਹ ਕੁ ਪੈਸੇ ਕਹਿ ਸਕਦੇ ਹਾਂ ਆਪਾਂ। ਉਸ ਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਬੈਕ ਸਾਈਡ ਦੇ ਟਾਇਰ ਘਾਸੇ ਆ, ਫਰੰਟ ਦੇ ਬਿਲਕੁਲ ਨਵੇਂ ਆ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਦਸ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ, ਚਾਲੀ ਬਾਈ ਦੀ। ਰੰਗ ਰੋਗਨ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਫਰੰਟ ਦੇ ਟਾਇਰ ਬਿਲਕੁਲ ਘਾਸੇ ਪਏ ਹੋਏ ਜੀ, ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਪਈ ਹੈ ਪਰ ਗੁੱਡੀ ਦਾਗੀ ਹੈ ਜੀ। ਉਹਦੇ ਨਾਲ ਆ ਗਏ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਚੌਦਾਂ ਮਾਡਲ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। Power steering tractor, M R F ਦੇ ਟਾਇਰਾਂ 'ਚ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਪੰਜਾਹ ਕੁ ਪੈਸੇ ਆਪਾਂ ਕਹਿ ਸਕਦੇ ਹਾਂ। ਦੋ ਹਜ਼ਾਰ ਚੌਦਾਂ ਮਾਡਲ ਦੀ ਡਿਮਾਂਡ ਤਿੰਨ ਪਚਾਨਵੇਂ ਹੈ ਜੀ। ਉਹਦੇ ਨਾਲ ਆ ਗਿਆ ਜੀ ਛੱਤੀ ਤੀਹ ਫੋਰਡ ਨਿਊ ਹਾਲੈਂਡ ਵਾਲਿਆਂ ਦਾ।
ਨੰਬਰ ਵੀ ਦੱਸ ਕੋਈ, ਮੋਬਾਈਲ ਨੰਬਰ ਵੀ ਦੱਸ।
ਦੱਸਦਾ ਵੀਰੇ, ਦੱਸਦਾ। ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰ ਵੀ ਬਿਲਕੁਲ ਨਵੇਂ ਆ, ਸੋਲਾਂ ਦੇ ਟਾਇਰਾਂ 'ਚੋਂ ਪੋਲੋ ਕੰਪਨੀ ਦੇ ਟਾਇਰ ਆ। ਦੋ ਹੀ ਆ ਬਾਈ ਤੁਹਾਡੇ?
ਤਿੰਨੇ ਇੱਕ ਉਹ ਫਾਰਮ।
ਇਧਰਲਾ ਫਾਰਮ। ਠੀਕ ਹੈ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸਿਓ।
ਨੜਿਨਵੇਂ ਅੱਠ ਸਤਾਸੀ
ਨੜਿਨਵੇਂ ਅੱਠ ਸਤਾਸੀ ਅਠੱਤੀ ਸੌ ਬਿਆਲੀ
ਅਠੱਤੀ ਦੋ ਬਿਆਲੀ।
ਅਠੱਤੀ ਦੋ ਬਿਆਲੀ।
ਅਠੱਤੀ ਦੋ ਬਿਆਲੀ ਜੀ। ਪਿੰਡ ਕਿਹੜਾ ਬਾਈ ਦਾ?
ਮਲੋਟ ਹੀ ਲੋਕਲ।
ਮਲੋਟ ਲੋਕਲ ਹੀ ਆ। ਲਓ ਜੀ, ਇੱਕ ਤੁਹਾਡਾ ਤੁਹਾਨੂੰ ਸੱਤ ਸੌ ਪੰਜਾਹ ਜਿਹੜਾ ਦਿਖਾਇਆ, ਇੱਕ ਛੱਤੀ ਸੌ ਤੀਹ ਫੋਰਡ, ਇੱਕ ਇੱਧਰ ਦਿਖਾ ਦਿੰਦੇ ਆ ਫਾਰਮ ਸੱਠ। ਇਹ ਤਿੰਨੇ ਟਰੈਕਟਰ ਬਾਈ ਦੇ ਆ, ਮਲੋਟ ਤੋਂ ਲੋਕਲ ਆ ਬਾਈ। ਨੰਬਰ ਤੁਹਾਨੂੰ ਬੋਲਤਾ, ਜੇ ਕਿਸੇ ਬਾਈ ਨੇ ਲੈਣਾ ਹੋਵੇ ਤਾਂ ਖਰੀਦ ਸਕਦੇ ਆ। ਫਾਰਮ ਸੱਠ ਆ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਤਾਂ ਬਿਲਕੁਲ ਓਕੇ tractor, power steering, Apollo company ਦੇ ਟਾਇਰ ਆ, ਚੌਦਾਂ ਦੇ ਟਾਇਰਾਂ 'ਚ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਆ ਜੀ, ਬੈਕ ਸਾਈਡ ਦੇ ਵੀ ਤੇ ਫਰੰਟ ਤੇ ਵੀ। ਇਹ ਨੰਬਰ ਬਾਈ ਜੀ ਦਾ ਤੁਹਾਨੂੰ ਬੋਲ ਹੀ ਦਿੱਤਾ ਸੀ ਆਪਾਂ। ਕਿਸੇ ਵੀ ਬਾਈ ਨੂੰ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਉਹਦੇ ਨਾਲ ਆ ਗਿਆ ਜੀ ਪੰਜ ਸੌ ਪਝੱਤਰ, ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਜੋ ਆਪਾਂ ਚਾਲੀ ਤੋਂ ਪੰਤਾਲੀ ਪੈਸੇ ਕਹਿ ਸਕਦੇ ਹਾਂ। ਫਰੰਟ ਦੇ ਟਾਇਰ ਬਿਲਕੁਲ ਸਾਫ਼ ਆ। ਮਾਡਲ ਦੋ ਹਜ਼ਾਰ ਸੱਤ ਹੈ, ਇੱਕ ਪਚਾਨਵੇਂ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਸੋਨਾਲੀਕਾ ਪੈਂਤੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਰੁਪਈਆ ਪੂਰੀ ਡਿਮਾਂਡ। ਟਾਇਰ ਆ ਜੋ ਇਸ ਦੇ ਬੈਕ ਸਾਈਡ ਦੇ ਪੈਂਤੀ ਚਾਲੀ ਪੈਸੇ ਕਹਿ ਸਕਦੇ ਹਾਂ ਤੇ ਫਰੰਟ ਦੇ ਟਾਇਰ ਵੀ ਜੋ ਠੀਕ ਠਾਕ ਕੰਡੀਸ਼ਨ ਤੇ। ਇਹਦੇ ਨਾਲ ਆ ਗਿਆ ਸਵਰਾਜ ਸੱਤ ਸੌ ਪੈਂਤੀ, ਫਰੰਟ ਦੇ ਟਾਇਰ ਬਿਲਕੁਲ ਨਵੇਂ ਆ, ਬੈਕ ਸਾਈਡ ਦੇ ਟਾਇਰਾਂ ਦੀ ਗੁੱਡੀ ਆਪਾਂ ਚਾਲੀ ਕੁ ਪੈਸੇ ਕਹਿ ਸਕਦੇ। ਤੇਲ ਵਾਲੀਆਂ ਬ੍ਰੇਕਾਂ, ਦੋ ਹਜ਼ਾਰ ਸੱਤ ਮਾਡਲ ਆ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਇਹ ਨੰਬਰ ਸ਼ਾਇਦ ਬਾਈ ਜੀ ਬਾਹਰ ਦਾ ਹੋਵੇਗਾ, ਕਿਉਂਕਿ ਸੱਤ ਸੌ ਪੈਂਤੀ ਪੰਜਾਬ ਨੰਬਰ ਮਹਿੰਗੇ ਮਿਲਦੇ। ਸੋ ਵੀਡੀਓ ਵੇਖਣ ਲਈ ਧੰਨਵਾਦ।